ਦੁਖਦਾਈ ਖਬਰ ਆ ਰਹੀ ਹੈ। ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹਾ ਨਵਾਂ ਸ਼ਹਿਰ ਸੈਕਟਰ ਦੇ ਵਿੱਚ ਬਰੂਦੀ ਸੁਰੰਗ ਫਟਣ ਕਾਰਨ ਪੰਜਾਬ ਦਾ ਨੌਜਵਾਨ, ਲੁਧਿਆਣੇ ਜ਼ਿਲ੍ਹੇ ਦਾ ਕਸਬਾ ਮਲੌਦ ਦਾ ਪਿੰਡ ਰਾਮਗੜ੍ਹ ਸਰਦਾਰਾ ਦਾ ਵਾਸੀ ਅਜੇ ਸਿੰਘ 23 ਸਾਲਾ ਸ਼ਹੀਦ ਹੋ ਗਿਆ ਹੈ। ਬਰੂਦੀ ਸੁਰੰਗ ਫਟਣ ਕਾਰਨ ਅਜੇ ਸਿੰਘ ਸ਼ਹੀਦ ਹੋ ਗਿਆ ਹੈ। ਅਜੇ ਸਿੰਘ ਬਹੁਤ ਹੀ ਗਰੀਬ ਪਰਿਵਾਰ ਵਿੱਚ ਸੰਬੰਧ ਰੱਖਦਾ ਸੀ। ਅੱਤ ਦੀ ਗਰੀਬੀ ਵਿੱਚ ਦਿਨ ਰਾਤ ਮਿਹਨਤ ਕਰਨ ਤੋਂ ਬਾਅਦ ਅਜੇ ਸਿੰਘ ਅਗਨੀਵੀਰ ਫੌਜ ਵਿੱਚ ਭਰਤੀ ਹੋਇਆ 2022 ਵਿੱਚ। ਅਜੇ ਸਿੰਘ ਸਿਰਫ 23 ਸਾਲਾਂ ਦੇ ਸਨ। ਅਜੇ ਸਿੰਘ ਦੇ ਪਰਿਵਾਰ ਵਿੱਚ ਪਿਤਾ ਚਰਨਜੀਤ ਸਿੰਘ, ਮਾਤਾ ਲక్ష్ਮੀ ਤੋਂ ਇਲਾਵਾ 6 ਭੈਣਾਂ ਹਨ। ਸ਼ਹੀਦ ਅਜੇ ਸਿੰਘ ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਅਜੇ ਸਿੰਘ ਬਹੁਤ ਮਿਹਨਤੀ ਮੁੰਡਾ ਸੀ, ਦਿਨ ਰਾਤ ਮਿਹਨਤ ਕਰਦਾ ਸੀ। ਸ਼ਹੀਦ ਅਜੇ ਸਿੰਘ ਦੇ ਪਿਤਾ ਨੇ ਕਿਹਾ ਕਿ ਅਜੇ ਸਿੰਘ ਦਾ ਇੱਕ ਸੁਪਨਾ ਸੀ ਕਿ ਉਹ ਫੌਜ ਵਿੱਚ ਭਰਤੀ ਹੋਵੇ। ਉਹਨਾਂ ਨੇ ਕਿਹਾ ਕਿ ਅਜੇ ਸਿੰਘ ਦੇ ਦੋ ਵਾਰ ਪੇਪਰਾਂ 'ਚੋਂ ਰਿਹਾ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਆਖਰ ਨੂੰ 2022 ਦੇ ਵਿੱਚ ਅਗਨੀਵੀਰ ਭਰਤੀ ਹੋਇਆ। ਸ਼ਹੀਦ ਅਜੇ ਸਿੰਘ ਦੇ ਪਿਤਾ ਨੇ ਕਿਹਾ ਕਿ ਸਾਨੂੰ ਅਜੇ ਤੇ ਬੜਾ ਮਾਣ ਸੀ। ਅਜੇ ਸਿੰਘ ਸਾਡਾ ਹੁਣ ਸਹਾਰਾ ਬਣਿਆ ਸੀ। ਸਾਨੂੰ ਨਹੀਂ ਸੀ ਪਤਾ ਕਿ ਇਹੋ ਜਿਹਾ ਭਾਣਾ ਵਰਤ ਜਾਵੇਗਾ। ਸ਼ਹੀਦ ਅਜੇ ਸਿੰਘ ਦੇ ਪਿਤਾ ਚਰਨਜੀਤ ਸਿੰਘ ਨੇ ਕਿਹਾ ਕਿ ਮੈਨੂੰ ਆਪਣੇ ਪੁੱਤਰ ਸ਼ਹੀਦ ਅਜੇ ਸਿੰਘ ਤੇ ਮਾਣ ਹੈ।
ਉੱਥੇ ਹੀ ਆਉਣਗੇ।
ਓਏ ਲੋਕੋ, ਮੇਰਾ ਸੋਹਣਾ ਵੀਰ ਵੇਖ ਲਓ। ਓਏ ਲੋਕੋ, ਮੇਰਾ ਸੋਹਣਾ ਵੀਰ ਵੇਖ ਲਓ। ਸੋਹਣਾ ਵੀਰ ਵੇਖ ਲਓ। ਮੇਰਾ ਸੋਹਣਾ ਵੀਰ। ਰੱਬਾ, ਕਿੰਨੇ ਲੋਕ ਮਗੇ ਭਰਾ ਚਾਹੀਦਾ, ਸਾਨੂੰ ਭਰਾ ਚਾਹੀਦਾ, ਸਾਡਾ ਭਰਾ ਚਾਹੀਦਾ, ਸਾਡਾ ਭਰਾ ਦਿਓ, ਸਾਡਾ ਭਰਾ ਦਿਓ, ਸਾਡੀ ਝੋਲੀ ਚ ਪਾ ਦਿਓ, ਸਾਡੀ ਝੋਲੀ ਚ ਪਾ ਦਿਓ। ਸਾਡਾ ਭਰਾ। ਕੰਨ ਦਾ ਭਰਾ।
ਓਏ ਲੋਕੋ, ਮੇਰਾ ਸੋਹਣਾ।
ਏਰੀਆ ਬੜਾ ਕੰਜਸਟਡ ਏਰੀਆ।
ਨਹੀਂ ਚਾਹੀਦਾ ਮੈਨੂੰ ਤਾਂ, ਮੇਰਾ ਬੇਟਾ ਹੀ ਦੇ ਦਿਓ।
ਸਾਡਾ ਤਾਂ ਭਾਈ ਸਾਨੂੰ ਚਾਹੀਦਾ।
ਮੇਰੇ ਨਾਲ ਪਰਸੋਂ ਰਾਤ ਨੂੰ ਗੱਲ ਹੋਈ ਆ, ਉਦੋਂ ਕੋਈ ਗੱਲ ਨਹੀਂ ਹੋਈ, ਰਾਜੀ ਖੁਸ਼ੀ ਹੋਈ ਆ, ਕੋਈ ਗੱਲਬਾਤ ਨਹੀਂ। ਉਹ ਕਹਿੰਦਾ ਮੰਮੀ ਰੋਟੀ ਖਾ ਲਈ, ਤੇ 7 ਕੁ ਵਜੇ ਫੋਨ ਆਇਆ। ਮੈਂ ਕਿਹਾ ਪੁੱਤ ਨਹੀਂ ਹਜੇ ਨਹੀਂ ਖਾਧੀ, ਤੈਂ ਖਾ ਲਈ ਰੋਟੀ?
ਓ ਮੇਰਿਆ ਵੀਰਿਆ, ਵੇ ਕਿੱਥੇ ਚਲਾ ਗਿਆ?
ਕਹਿੰਦਾ ਮੰਮੀ ਮੈਂ ਵੀ ਖਾਣ ਲੱਗਾ, ਹੱਥ ਮੂੰਹ ਧੋਂਦਾ ਆ, ਮੈਂ ਵੀ ਰੋਟੀ ਖਾ ਲਾ, ਤੂੰ ਵੀ ਖਾ ਲਾ।
ਓ ਵੇ ਕਿੱਥੇ ਬਹਿ ਗਿਆ ਜਾ ਕੇ? ਵੇ ਤੂੰ ਆ ਜਾ, ਤੂੰ ਆ ਜਾ।
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ ਹੈਗੀ ਪੁੱਤ ਓਏ, ਉਹ ਮੇਰਿਆ ਸੋਹਣਿਆ।
ਏ ਓ ਮੇਰਿਆ ਸੋਹਣਿਆ ਵੀਰਿਆ, ਓ ਮੇਰਿਆ ਛੋਟਿਆ,
ਉਹ ਮੈਂ ਕਿਹਾ ਮੈਨੂੰ ਭੁੱਖ ਨਹੀਂ, ਮੈਂ ਖਾ ਲਊਗੀ, ਤੂੰ ਖਾ ਲਾ ਮੇਰਾ ਪੁੱਤ। ਉਹ ਮੇਰੀ ਛੁੱਟੀ ਆਇਆ ਸੀਗਾ,
ਛੁੱਟੀ ਆਇਆ ਸੀ ਵੀਰ ਹੁਣ?
ਮੇਰਾ ਚਰਨ ਦੇਣ ਵਾਲੇ ਮਹੀਨੇ ਚ ਆਇਆ ਸੀ।
8ਵੇਂ ਮਹੀਨੇ ਆਇਆ ਸੀ, 8ਵੇਂ ਮਹੀਨੇ ਆਇਆ ਸੀਗਾ 26 ਤਰੀਕ ਨੂੰ, 26 ਨੂੰ 23 ਨੂੰ ਆਇਆ ਸੀ, ਪਤਾ ਨਹੀਂ 23।
ਹਾਏ,
ਹੁਣ ਕਦੋਂ ਆਉਣਾ ਸੀਗਾ ਹੁਣ?
ਉਹਨੇ ਫਰਵਰੀ ਚ ਆਉਣਾ ਸੀ ਗੁਰਪੁਰਬ ਤੇ।
ਹੁਣ ਤਾਂ ਹਜੇ ਕੁਛ ਨਹੀਂ ਸੀ ਦੱਸਿਆ, ਫਰਵਰੀ ਨੂੰ ਕਹਿੰਦਾ ਸੀ।
ਫਰਵਰੀ ਚ ਕਹਿੰਦਾ ਸੀ ਮੈਂ ਆਊਂਗਾ।
ਕਿੰਨਾ ਚਿਰ ਹੋ ਗਿਆ ਸੀ ਉਹਨੂੰ ਬਾਹਰ, 4 ਸਾਲ ਹੋ ਗਏ ਪਟਿਆਲੇ ਉਹ ਕਰਦੇ ਨੂੰ, ਰਿਹਰਸਲ ਕਰਦੇ ਨੂੰ, ਤਿਆਰੀ ਤਿਊਰੀ ਕਰਦੇ ਨੂੰ। ਕਹਿੰਦਾ ਅਸੀਂ ਕਦੇ ਕੋਈ ਤਿਉਹਾਰ ਨਹੀਂ ਮਨਾਇਆ ਤੁਹਾਡੇ ਚ ਘਰਦਿਆਂ ਨਾਲ।
ਹਾਏ, ਉਹਨੇ ਹੁਣ ਤਿਉਹਾਰ ਦੇਖਣਾ ਸੀ।
ਕਹਿੰਦਾ ਮੈਂ ਗੁਰਪੁਰਬ ਤੇ ਆਉਣਾ। ਅਸੀਂ ਕਿਹਾ ਗੁਰਪੁਰਬ ਤੇ ਆ ਜੀ।
ਬਾਬੇ ਦਾ ਜਨਮ ਦਿਨ ਸੀ।
ਹਾਏ, ਉਹ ਸਾਨੂੰ ਨੀ ਪਤਾ।
ਰਵਿਦਾਸ ਬਾਬੇ ਤੇ ਕਹਿੰਦਾ ਗੁਰਪੁਰਬ ਤੇ ਆਉਣਾ ਮੈਂ ਮੰਮੀ ਤੁਹਾਡੇ ਨਾਲ ਰਹਿਣਾ।
ਉਹ ਮੈਂ ਕਿਹਾ ਪੁੱਤ ਓਏ, ਉਹ ਤੂੰ ਆ ਜਾ।
ਸਾਨੂੰ ਨਹੀਂ ਸੀ ਪਤਾ ਰੱਬ ਨੇ ਸਾਤੋਂ ਪਹਿਲਾਂ ਹੀ ਖੋਹ ਲੈਣਾ।
ਉਹ ਮੈਨੂੰ ਕੀ ਪਤਾ ਸੀ ਮੇਰੇ ਕਾਹਦਾ ਦਿਲ ਕਾਹਲੀ ਪੈਂਦਾ, ਉਹ ਮੇਰਾ ਦਿਲ ਕਾਹਦੇ ਕਾਹਲੀ ਪੈਂਦਾ
ਛੇ ਭੈਣਾਂ ਦਾ ਭਾਈ ਆ ਸਾਡਾ, ਸਾਡਾ ਕੱਲਾ ਕੱਲਾ ਭਾਈ ਆ।
ਤਾਂ ਮਾਲਾ ਹੀ ਬਿਖਰ ਗਈ।
ਸੀ।
ਸਾਡਾ ਘਰ ਤਾਂ ਖਾਲੀ ਹੋ
ਓਏ
ਉਹ ਛੇ ਭੈਣਾਂ ਦਾ ਭਾਈ।
ਗਿਆ ਭੈਣਾਂ ਦਾ, ਸਾਡਾ ਘਰ ਖਾਲੀ ਹੋ ਗਿਆ,
ਉਹ ਮੈਂ ਤਾਂ ਲੁੱਟੀ ਗਈ, ਉਹ ਮੈਂ
ਓਏ ਅਜੇ
ਸਾਡਾ ਘਰ ਖਾਲੀ ਹੋ ਗਿਆ,
ਤਾਂ ਲੁੱਟੀ ਗਈ, ਉਹ ਮੈਂ
ਓਏ,
ਸਾਡਾ
ਤਾਂ ਜਾ
ਅਜੇ ਆ ਜਾ ਤੂੰ।
ਘਰ ਖਾਲੀ ਹੋ ਗਿਆ। ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ।
ਓਏ ਅਜੇ ਕਿੱਥੇ ਬੈਠਾ?
ਚਾਅ ਨਾਲ ਭੇਜਿਆ ਸੀ, ਉਹ ਮੈਨੂੰ ਕੀ ਪਤਾ ਸੀ ਆਹ ਕੁਛ ਹੋ ਜਾਣਾ।
ਓਏ ਅੰਦਰ ਕਿੱਥੇ ਬੈਠਾ? ਤੇਰੀ ਮਾਂ ਨੂੰ ਦੇਖ ਲਾ। ਓ ਮੇਰੀ ਮਾਂ, ਹਾਏ,
ਮਾਤਾ ਜੀ, ਭਾਣਾ ਬੜਾ ਮੰਦਾ ਵਾਪਰਿਆ, ਪਰ ਤੁਹਾਡੇ ਬੇਟੇ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ।
ਉਹ ਕੁਰਬਾਨੀ
ਕੁਰਬਾਨੀ
ਕੁਰਬਾਨੀ ਤਾਂ
ਤਾਂ
ਨਾ
ਦਿੱਤੀ ਆ ਵੀਰੇ,
ਕੀਤੀ, ਉਹ ਮੈਂ
ਕੁਰਬਾਨੀ ਤਾਂ ਦਿੱਤੀ ਆ।
ਉਹਦੀ ਰੀਸ ਸੀ, ਉਹਦੀ ਰੀਸ ਸੀ।
ਵੀ ਮਸਾਂ ਹੀ ਦੇਖਿਆ।
ਪਹਿਲਾਂ 2 ਸਾਲ ਵਿਚਾਰੇ ਦਾ ਪੇਪਰ ਲੀਕ ਹੋ ਗਿਆ, ਇਸ ਤੋਂ ਬਾਅਦ ਪੇਪਰ ਕਲੀਅਰ ਹੋ ਗਿਆ, 4 ਸਾਲ ਦੀ ਭਰਤੀ ਸੀ।
ਹਾਏ ਹਾਏ
ਇਹ। ਕਹਿੰਦਾ ਮੈਂ ਜਾਣਾ ਹੀ ਜਾਣਾ, ਚਾਹੇ ਮੈਂ ਮਰ ਜਾ, ਮੈਂ ਵਰਦੀ ਪਾਉਣੀ ਪਾਉਣੀ ਆ।
ਉਹ ਮੇਰਾ ਪੁੱਤ ਕਿਆ।
ਸਾਨੂੰ ਨਹੀਂ ਸੀ ਪਤਾ ਤੂੰ ਸਾਨੂੰ ਇੰਨੀ ਛੇਤੀ ਛੱਡ ਜਾਏਗਾ।
ਹਾਏ, ਅਸੀਂ ਤਾਂ ਉਹਦੇ ਚਾਅ ਕਰਕੇ ਹੀ ਸੀ।
ਅਸੀਂ ਤਾਂ ਉਹਨੂੰ ਦੇਖ ਦੇਖ ਕੇ ਜੀਂਦੇ ਸੀ, ਸਾਡਾ ਸਭ ਕੁਝ ਉਹੀ ਸੀ ਛੇ ਭੈਣਾਂ ਦਾ।
ਹਾਏ, ਉਹਦਾ ਤਾਂ ਸੁਪਨਾ ਸੀ, ਪਰ ਉਹਦਾ ਸੁਪਨਾ ਬਣ ਗਿਆ ਓਏ ਵੀਰ ਨਾ ਤੂੰ।
ਉਹਨੂੰ ਦਿਲ ਤੇ ਪੱਥਰ ਰੱਖ ਕੇ ਤੋਰਿਆ, ਉਹਨੂੰ ਦਿਲ ਤੇ ਪੱਥਰ ਧਰ ਕੇ ਤੋਰਿਆ।
ਹਾਏ ਹਾਏ, ਸਾਨੂੰ ਨੀ ਪਤਾ।
ਮਾਂ ਦਾ ਐਡਾ ਜਿਗਰਾ, ਕਹਿੰਦੀ ਹਰ ਮਾਵਾਂ ਦੇ ਪੁੱਤ ਜਾਂਦੇ ਹੀ ਆ, ਕੋਈ ਨਾ ਮੇਰਾ ਪੁੱਤ ਵੀ ਇਕੱਲਾ ਕੋਈ ਨਾ।
ਹਾਏ, ਸਾਡਾ ਵੀਰ ਨਾ ਕਿੱਥੇ ਤੂੰ ਤੁਰ ਗਿਆ ਵੇ ਛੋਟਿਆ।
ਬਾਪੂ ਜੀ, ਨਾਮ ਕੀ ਤੁਹਾਡਾ ਜੀ?
ਚਰਨਜੀਤ ਸਿੰਘ।
ਅਜੇ ਵੀਰ ਆਪਣਾ ਕੀ ਸੀ?
ਬੇਟਾ ਅਜੇ ਸਿੰਘ।
ਕਦੋਂ ਭਰਤੀ ਹੋਏ?
ਅਗਨੀਵੀਰ ਆਹੀ 22 'ਚ ਹੋਇਆ।
ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ ਜੀ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘੱਟ ਥੋੜ੍ਹੀ ਗੱਲ ਕਰਤਾ ਜੀ। ਫਿਰ ਉਹ ਮੰਮੀ ਨਾਲ ਕਹਿੰਦਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਫਿਰ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਰਹਿੰਦਾ ਆਪਣੀ ਮਾਤਾ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ 5:30 ਤਕਰੀਬਨ ਮਿਲੀ। ਉਹਨਾਂ ਕੋਲ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਦੀ ਝੋਟੀ। ਮੈਂ ਕਿਹਾ ਚੱਲ ਗੇੜਾ। ਜਦ ਉਹਨੂੰ ਖਬਰ ਆਈ, ਖਬਰ ਆਈ ਅਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ। ਇਹ ਡਾਵਾਂ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ। ਉਹਨੇ ਅਜੇ ਦਾ ਸਰ ਆਇਆ ਵੀ ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ। ਮੈਂ ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ। ਕਹਿੰਦਾ ਸਫੋਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦੇ। ਹਾਂਜੀ, ਇੰਨੀ ਗੱਲ ਹੋਈ ਆ ਬਸ। ਇਹ ਹਾਏ ਕਲਾਬ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਲਹਿੰਦੀ ਆ ਗਈ। ਉਹ ਤੋਂ ਬਾਅਦ ਕੀ ਕਰਨਾ, ਬਸ ਹਾਏ ਕਲਾਪ ਕਰੀ ਜਾਂਦੇ, ਰਾਤ ਦੇ ਬੈਠੇ ਆ ਭੁੱਖੇ ਸਹਿ ਜਿੱਦਾਂ ਵੀ ਆ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ 6 ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ ਦੇਖਿਆ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ ਜੀ?
ਗਰੀਬੀ ਜੀ ਅੱਗੇ। ਹਾਂਜੀ, ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ। ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੁਕਟਰੀ ਵਗੈਰਾ ਕਰਦੀਆਂ ਨੇ, ਧਾਗਾ ਮਿਲ 'ਚ। ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਵੀ ਦੇਖੂਗਾ। ਹਾਂਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਿਆ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ ਬਸ।
ਜਿਸ ਤਰ੍ਹਾਂ ਪਿੰਡ 'ਚੋਂ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ ਜੀ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ। ਹਾਂਜੀ, ਦਿਹਾੜੀ ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ। ਰਾਤ ਨੂੰ ਨਾ ਸਵੇਰ ਨੂੰ ਕਹਿਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ, ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ 2 ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ ਅਗਨੀਵੀਰ ਵਾਲੀ। ਮੈਂ ਕਿਹਾ ਦੇਖ ਲਾ ਬੇਟਾ ਜਿੱਦਾਂ ਵੀ ਤੇਰੀ ਇੱਛਾ ਹੈ ਨਾ। ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ 'ਚ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਦੋਂ ਕੀ ਕਰ ਸਕਦੇ ਹਾਂ। ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ।
ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋ ਮਿਲਣਾ ਚਾਹੀਦਾ ਗੌਰਮੈਂਟ ਸੈਂਟਰ।
ਬੇਟਾ ਤਾਂ ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਜਿਹੜੇ ਦੇਸ਼ ਦੇ ਲਈ ਕੁਰਬਾਨ ਹੋਇਆ?
ਹਾਂ, ਸ਼ਹਾਦਤ ਕੁਰਬਾਨ ਹੋਇਆ, ਗਰਵ ਆ ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਆ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਆਹ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ, ਨਾ ਇੱਥੇ ਤੱਕ ਪਹੁੰਚ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦਿਖਦੀ ਰਹੇ।
ਮਜ਼ਦੂਰ ਹਾਂ,
ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗ ਕਰਦੇ, ਕਿਸ ਤਰ੍ਹਾਂ ਯਾਦਗਾਰ ਹੋਣੀ ਚਾਹੀਦੀ?
ਮੰਗ ਕਰਦੇ ਹਾਂ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ਰਾਮਗੜ੍ਹ ਸਰਦਾਰਾਂ ਦੇ ਵਿੱਚ ਅਗਨੀਵੀਰ ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ।
ਹਾਂਜੀ ਮੈਮ, ਆਪਣੀ ਸਬ ਡਿਵੀਜ਼ਨ ਦੇ ਇੱਕ ਅਗਨੀਵੀਰ ਸ਼ਹੀਦ ਹੋਇਆ ਜੀ, ਤੇ ਕੀ ਕਹੋਗੇ ਅੱਜ ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ?
ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ ਅਗਨੀਵੀਰ, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਆ, ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਆ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ।
Ma'am, as per government policy ਕਿਸ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਉੱਪਰ ਸੈਕਟਰੀਏਟ ਜਾਂ ਕੋਈ ਸੀਐਮ ਸਾਹਿਬ ਨਾਲ?
ਜੋ ਵੀ ਪੋਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਕੀਤੀ ਜਾਵੇਗੀ।
Thank you.